ਅੱਜ 29 ਤਰੀਕ, ਦਿਨ ਸ਼ੁੱਕਰਵਾਰ, 2025, ਟਾਈਮ ਕਰੀਬ ਦੁਪਹਿਰ ਦੇ 12 ਕੁ ਵਜੇ। ਦੋਸਤੋ, ਜਿਹੜੀ ਲੋਕੇਸ਼ਨ ਆ ਪਿੰਡ ਫਤਿਹਗੜ੍ਹ ਸਭਰਾ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ ਆ। ਬੰਨ੍ਹ ਦੇ ਉੱਪਰ 19 ਨੰਬਰ ਬੁਰਜੀ। ਇੱਥੇ ਕਰੀਬ ਕਰੀਬ ਜਿਹੜੀ ਅੱਜ ਰਿਪੋਰਟ ਦੇ ਹਰੀਕੇ ਹੈੱਡ ਤੋਂ ਮਿਲੀ ਆ ਸਾਨੂੰ ਜਾਣਕਾਰੀ, ਕਹਿੰਦੇ ਆ ਵੀ 2.75 ਲੱਖ ਕਿਊਸਕ ਪਾਣੀ ਆ ਜਿਹੜਾ ਅੱਜ ਵਗ ਰਿਹਾ। ਤੇ ਕੁਝ ਅੱਜ 50,000 ਪਾਣੀ ਵਧਣ ਦੇ ਆਸਾਰ ਆ, 1,20,000 ਕਿਊਸਕ ਪਾਣੀ ਪੌਂਗ ਡੈਮ ਤੋਂ ਜਿਹੜਾ ਛੱਡਿਆ ਹੋਇਆ ਕੱਲ੍ਹ ਦਾ, ਜਿਹੜਾ 72 ਘੰਟੇ 'ਚ ਹਰੀਕੇ ਹੈੱਡ ਤੇ ਪਹੁੰਚੇਗਾ। ਤੇ ਆਹ ਬਾਈਕਾਂ ਨੇ ਅਰਾਜੀ ਸਭਰਾ, ਫਤਿਹਗੜ੍ਹ ਸਭਰਾ ਦੀਆਂ। ਆਹ ਜਿਹੜੇ ਸਾਹਮਣੇ ਘਰ ਆ, ਇਹ ਫਤਿਹਗੜ੍ਹ ਸਭਰਾ ਦੇ ਆ। ਆਹ ਸਾਡੇ ਘਰ ਜਿਹੜੇ, ਅਸੀਂ ਵੀ ਪਿੰਡ ਫਤਿਹਗੜ੍ਹ ਸਭਰਾ ਦੀ ਹੱਦ ਦੇ ਅੰਦਰ ਪੈਂਦੇ ਆ। ਔਰ ਆਹ ਇਹ ਸੜਕ ਆ ਜਿਹੜੀ ਬੰਨ੍ਹ ਦੇ ਉੱਪਰ ਉੱਪਰ ਹਰੀਕੇ ਹੈੱਡ ਨੂੰ ਜਾ ਰਹੀ ਆ। ਔਰ ਉਹ ਸਾਹਮਣੇ ਜਿਹੜਾ ਥੱਲੜਾ ਏਰੀਆ, ਉਹ ਬਸਤੀ ਗਰੀਬ ਸਿੰਘ ਵਾਲੀ। ਤੇ ਉਹ ਸਾਹਮਣੇ ਗੁਰੂ ਘਰ ਦਿਖਾਈ ਦੇ ਰਿਹਾ, ਉਹ ਪੈਂਦਾ ਜੀ ਪਿੰਡ ਅਰਾਜੀ ਸਭਰਾ। ਔਰ ਉਸ ਤੋਂ ਠੀਕ 1 ਕਿਲੋਮੀਟਰ ਅੱਗੇ ਪਿੰਡ ਵੱਡੇ ਸਭਰਾ ਦਾ ਏਰੀਆ ਸ਼ੁਰੂ ਹੋ ਜਾਂਦਾ, ਜਿੱਥੋਂ ਬੰਨ੍ਹ ਨੂੰ ਢਾਹ ਲੱਗੀ ਆ। ਹੁਣ ਬੇਨਤੀ ਆ ਵੀ ਇੱਥੇ ਆਹ ਜਿਹੜੇ ਘਰ ਆ ਨਾ, ਸਾਰੀ ਸੰਗਤ ਇਹਨਾਂ ਘਰਾਂ ਦੇ ਵਿੱਚ ਬੈਠੀ ਆ, ਲੋਕ ਆਪਣੇ ਘਰ ਛੱਡ ਕੇ ਨਹੀਂ ਆਏ। ਇੱਥੋਂ ਤੱਕ ਕਿ ਬੱਚੇ ਤੱਕ ਵੀ ਘਰੋਂ ਬਾਹਰ ਨਹੀਂ ਕੱਢੇ ਉਹਨਾਂ ਨੇ, ਬੱਚੇ ਵੀ ਘਰਾਂ 'ਚ ਬੈਠੇ ਨੇ। ਪ੍ਰਸ਼ਾਸਨ ਨੂੰ ਬੇਨਤੀ ਆ ਵੀ ਜਦੋਂ ਬੰਨ੍ਹ ਦੇ ਉੱਪਰ ਕੋਈ ਆਉਂਦਾ ਵਾ, ਸੰਸਥਾਵਾਂ ਨੂੰ ਬੇਨਤੀ ਆ, ਜ਼ਿਆਦਾ ਤਾਂ NGO ਸੰਸਥਾਵਾਂ ਹੀ ਲੈ ਕੇ ਆ ਰਹੀਆਂ, ਜਾਂ ਮਿਸਲ ਸਤਲੁਜ ਹੋ ਗਈ, ਇਹ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਟੀਮ ਹੋ ਗਈ, ਜਾਂ ਕੁਝ ਮੁੰਡਿਆਂ ਨੇ ਆਪਣੇ ਤੌਰ 'ਤੇ ਟੀਮਾਂ ਬਣਾਈਆਂ ਨੇ, ਉਹ ਹੋ ਗਏ। ਉਹ ਜੋ ਵੀ ਰਾਸ਼ਨ ਲੈ ਕੇ ਆਉਂਦੇ ਨਾ, ਬੰਨ੍ਹ ਦੇ ਉੱਪਰ ਖੜ੍ਹ ਕੇ ਉਹ ਉੱਥੇ 20 ਬੁਰਜੀ ਦੇ ਉੱਪਰ ਉੱਥੇ ਵੰਡਣਾ ਸ਼ੁਰੂ ਕਰ ਦਿੰਦੇ ਆ। ਤੇ ਜਿਹੜੇ ਸਹੀ ਲੋਕ ਆ, ਜਿਨ੍ਹਾਂ ਨੂੰ ਹੜ੍ਹਾਂ ਦੀ ਮਾਰ 'ਚ ਆਏ ਆ, ਜਿਹੜੇ ਆ ਘਰਾਂ 'ਚ ਬੈਠੇ, ਉਹਨਾਂ ਤੱਕ ਉਹ ਰਾਸ਼ਨ ਨਹੀਂ ਪਹੁੰਚ ਰਿਹਾ। ਸੋ ਬੇਨਤੀ ਆ ਵੀ ਤੁਸੀਂ ਜਦੋਂ ਇੱਥੇ ਆਉਂਦੇ ਜੇ ਨਾ ਰਾਸ਼ਨ ਲੈ ਕੇ, ਪ੍ਰਸ਼ਾਸਨ ਕੋਲੋਂ ਇੱਕ ਮੰਗ ਕਰਿਆ ਕਰੋ ਵੀ ਸਾਨੂੰ ਬੋਟ, ਪੈਟਰੋਲ ਬੋਟ ਜਿਹੜੀ ਉਹ ਸਾਨੂੰ ਮੁਹੱਈਆ ਕਰਾਈ ਜਾਵੇ, ਅਸੀਂ ਘਰ ਘਰ ਜਾ ਕੇ ਰਾਸ਼ਨ ਜਿਹੜਾ ਉਹਨਾਂ ਤੱਕ ਪਹੁੰਚਾਇਆ ਜਾਵੇ। ਜੇ ਤੁਸੀਂ ਚਾਹੁੰਦੇ ਜੇ ਕਿ ਸਹੀ ਉਹ ਰਾਸ਼ਨ ਜਿਹੜਾ ਟਿਕਾਣੇ ਲੱਗਣਾ ਚਾਹੀਦਾ, ਤੇ ਸਭ ਤੋਂ ਪਹਿਲਾਂ ਸ਼ੁਰੂ ਹੁੰਦਾ ਇੱਥੇ ਘਰ ਆ ਪੱਧਰੀ ਵਾਲਿਆਂ ਦੇ ਆ ਸਾਹਮਣੇ, ਔਰ ਉਸ ਤੋਂ ਬਾਅਦ ਉਹ ਤਰਸੇਮ ਸਿੰਘ, ਗੁਰਨੇਕ ਸਿੰਘ ਹੋਣਾਂ ਦੇ, ਉਹਨਾਂ ਦੇ ਘਰ ਤੋਂ ਸ਼ੁਰੂ ਹੋ ਕੇ ਬਹੁਤ ਥੱਲੇ ਤੱਕ ਜਾਂਦਾ। ਤਾਰਾ ਸਿੰਘ ਮੋਦਾ ਸਰਪੰਚ, ਸਰਦਾਰ ਮਿਲਖਾ ਸਿੰਘ ਜੀ BDO, ਉਹਨਾਂ ਦਾ ਘਰ ਆ ਸਾਹਮਣੇ। ਔਰ ਥੱਲੇ ਨੂੰ ਅੱਗੇ ਪਿੰਡ ਆਲੇ ਵਾਲਾ, ਕਾਫੀ ਪਿੰਡ ਨੇ, ਪਰ ਆਹ ਜਿਹੜਾ ਤਿੰਨਾਂ ਕੁ ਪਿੰਡਾਂ ਦਾ ਰਕਬਾ ਜਿਹਦੀ ਮੈਂ ਗੱਲ ਕਰ ਰਿਹਾ, ਜੇ ਤੁਸੀਂ ਚਾਹੁੰਦੇ ਹੋ ਰਾਸ਼ਨ ਸਹੀ ਜਾਵੇ ਤੇ ਇੱਕ ਬੋਟ ਲੈ ਕੇ, ਇੱਕ ਪਿੰਡ ਦਾ ਬੰਦਾ ਲੈ ਕੇ ਨਾਲ, ਤੇ ਉਹਨਾਂ ਘਰਾਂ ਤੱਕ ਰਾਸ਼ਨ ਮੁਹੱਈਆ ਕਰਾਓ। ਡੋਰ ਟੂ ਡੋਰ ਜਾ ਕੇ ਉਹਨਾਂ ਨੂੰ, ਲੋਕਾਂ ਨੂੰ। ਕਈ ਲੋਕ ਕਈ ਦਿਨ ਹੋ ਗਏ ਆ, ਕਈਆਂ ਦੇ ਸਿਲੰਡਰ ਵੀ ਖਤਮ ਹੋਏ ਆ, ਬਾਲਣ ਹੈਗਾ ਨਹੀਂ, ਤੂੜੀਆਂ ਜਿਹੜੀਆਂ ਉਹ ਖਤਮ ਹੋ ਗਈਆਂ ਵਾ। ਤੇ ਇੱਥੇ ਲੋਕ ਆਉਂਦੇ ਆ ਬੰਨ੍ਹ ਦੇ ਉੱਪਰ, ਚੋਕਰ ਵੀ ਲੈਂਦੇ ਆ, ਫੀਡ ਵੀ ਲੈਂਦੇ ਆ, ਬੜਾ ਕੁਛ ਲੈਂਦੇ ਆ, ਪਰ ਜਿਹੜੇ ਸਹੀ ਲੋੜਵੰਦ ਬੰਦੇ ਆ ਉਹਨਾਂ ਤੱਕ ਉਹ ਚੀਜ਼ ਨਹੀਂ ਪਹੁੰਚ ਰਹੀ। ਸੋ ਮੇਰੀ ਸੰਸਥਾਵਾਂ ਨੂੰ ਬੇਨਤੀ ਆ, NGO ਨੂੰ ਬੇਨਤੀ ਆ, ਜਾਂ ਕਾਰ ਸੇਵਾ ਵਾਲੇ ਕੁਝ ਮਹਾਂਪੁਰਸ਼ ਉਹਨਾਂ ਨੂੰ ਬੇਨਤੀ ਆ ਵੀ ਤੁਸੀਂ ਉਹ ਜਿਹੜਾ ਰਾਸ਼ਨ ਆਉਂਦਾ ਵਾ ਉਹ ਘਰ ਘਰ ਜਾ ਕੇ ਆਪਣਾ ਇੱਕ ਬੰਦਾ ਭੇਜ ਕੇ ਕਿਸ਼ਤੀ ਦੇ ਉੱਪਰ, ਬੇੜੀ ਦੇ ਉੱਪਰ ਉਹਨਾਂ ਤੱਕ ਪਹੁੰਚਦਾ ਕਰੋ। ਇਹ ਬੇਨਤੀ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।